ਅੱਜ ਜੈਮਲ ਫੱਤੇ ਵਾਲੀ ਗੱਲ ਕਹਿੰਦੇ ਰਾਜਪੂਤਾਂ ਲਈ, ਇਹ ਝੂਠ ਹੈ ਕਿ ਸੱਚ ਹੈ? ਇਹ ਜੇ ਤੇ ਰਾਜਪੂਤ ਹੁੰਦੇ ਤਾਂ ਫਿਰ ਰਾਜਪੂਤਾਂ ਨਾਲ ਰਿਸ਼ਤੇਦਾਰੀਆਂ ਹੋਣੀਆਂ ਸੀ। ਜਦੋਂ ਉਹ ਤਾਂ ਪਾਣੀ ਨਹੀਂ ਭਰਨ ਦਿੰਦੇ ਸੀ ਖੂਹਾਂ ਤੇ, ਰਾਜਪੂਤ ਕਾਹਦੇ ਨਾਲ ਬਣ ਗਏ?
ਹਾਂ ਜੀ, ਹਾਂ।
ਝੂਠ ਸੀ ਕੋਈ ਸੱਚਾਈ ਨਹੀਂ ਹੈ।
ਇਹ ਸੱਚਾਈ ਨਹੀਂ।
ਜਾਣਕਾਰੀ ਰੱਖਦੇ ਹੋ ਤੁਸੀਂ?
ਹਾਂ, ਮਾੜੀ ਮੋਟੀ ਯਾਦਦਾਸ਼ਤ ਰੱਖਦੇ ਆ।
ਜਿਹੜੇ ਕੁਛ ਆਪਣੇ ਇੱਥੇ ਰਾਏ ਸਿੱਖ ਆਜ਼ਾਦ ਸੈਨਾ ਬਣਾਈ ਹੈ।
ਹਾਂਜੀ।
ਮੁੰਡੇ ਕਹਿੰਦੇ ਵੀ ਜੈਮਲ ਫੱਤੇ ਦੀ ਸੰਤਾਨ ਹੈ, ਜੇ ਜੈਮਲ ਫੱਤੇ ਦੀ ਸੰਤਾਨ ਵਾਲਾ ਤਾਂ ਝੂਠ ਹੈ।
ਵੇਖੋ ਜੀ।
ਇਹ ਰਾਜਪੂਤ ਹੁੰਦੇ ਤਾਂ ਫਿਰ ਸਾਡੀਆਂ ਰਾਜਪੂਤਾਂ ਨਾਲ ਰਿਸ਼ਤੇਦਾਰੀਆਂ ਹੋਣੀਆਂ ਸੀ ਕਿ ਨਹੀਂ?
ਹਾਂਜੀ।
ਗੱਲ ਹੈ, ਹਾਂਜੀ, ਸਾਂਝੀ ਗੱਲ ਹੈ ਕਿ ਅਗਰ ਆਪਣੀ ਜੇ ਰਾਜਪੂਤ ਹੈ ਤਾਂ ਰਾਜਪੂਤ ਨਾਲ ਰਿਸ਼ਤੇਦਾਰੀ ਹੋਣੀ ਸੀ। ਜੇ ਰਿਸ਼ਤੇਦਾਰੀ ਨਹੀਂ, ਬਾਬਾ ਜੀ, ਜੇ ਅਸੀਂ ਰਾਜਪੂਤ ਹੁੰਦੇ ਤਾਂ ਸਾਨੂੰ ਖੂਹਾਂ ਵਾਲੀ ਗੱਲ ਤੁਸੀਂ ਸੁਣਾਇਓ। ਖੂਹਾਂ ਤੇ ਕੀ ਕਰਦੇ ਹੁੰਦੇ ਸੀ?
ਉੱਥੇ ਇਹ ਪਾਣੀ ਅਸੀਂ ਜਲ ਪਾਣੀ ਪੀਂਦੇ ਆ, ਦਰਿਆਏ ਹੁੰਦੇ ਆ, ਪੰਧ ਕਰਦੇ ਆ, ਤੇ ਉਹ ਸਾਨੂੰ ਨਿਸਾਰਾਂ ਧੋਵਣੀਆਂ ਵੀ ਹਾਂ, ਮਾਤਮ ਪਾਣੀ ਕਿਉਂ ਪੀਤਾ ਨੇ? ਉਹ ਮੁੜ ਨਿਸਾਰ ਧੋਂਦੇ ਆ।
ਹਾਂ, ਦੇਖੋ ਇਹ। ਸਤਿ ਸ੍ਰੀ ਅਕਾਲ ਪੰਜਾਬ ਵਾਸੀਓ, ਮੈਂ ਫੌਜਾ ਸਿੰਘ ਸਰਾਰੀ, ਸਾਬਕਾ ਲੋਕ ਸੇਵਕ, ਸੱਚ ਦੀ ਆਵਾਜ਼ ਲੈ ਕੇ ਤੁਹਾਡੇ ਰੂਬਰੂ ਹੋ ਰਿਹਾ। ਅੱਜ ਮੈਂ ਮੌਜੂਦ ਹਾਂ ਪਿੰਡ ਕਾਸਮਕੇ, ਹਲਕਾ ਗੁਰੂ ਸਾਹਿਬ ਚ ਪੈਂਦਾ ਹੈ, ਤੇ ਮੇਰੇ ਨਾਲ ਦੋ ਬਜ਼ੁਰਗ ਬੈਠੇ ਆ, ਇਹਨਾਂ ਤੋਂ ਸੱਚ ਜਾਣਾਂਗੇ ਕਿ ਹਲਕਾ ਗੁਰੂ ਸਾਹਿਬ ਦੀ ਰਾਜਨੀਤੀ 1951 ਤੋਂ ਲੈ ਕੇ ਅੱਜ ਤੱਕ ਕੀ ਕੀ ਗੁੱਲ ਖਿਲਾਏ ਤੇ ਕਿਸ ਤਰ੍ਹਾਂ ਪਾਰਟੀਆਂ, ਕੌਣ ਕੌਣ ਜਿੱਤਦਾ ਸੀ ਤੇ ਕਿਵੇਂ ਜਿੱਤਦਾ ਸੀ। ਸਾਰਿਆਂ ਤੋਂ ਪਹਿਲਾਂ ਆਪਾਂ ਬਜ਼ੁਰਗਾਂ ਤੋਂ ਪੁੱਛਦੇ ਹਾਂ। ਬਾਪੂ ਜੀ, ਤੁਹਾਡੀ ਉਮਰ ਕਿੰਨੀ ਹੈ?
ਹਾਂ ਜੀ, ਮੇਰੀ ਉਮਰ 105 ਹੈ, 105 ਮੇਰੀ ਉਮਰ।
ਨਾਂ ਕੀ ਬਾਪੂ ਤੁਹਾਡਾ?
ਲਾਲ ਸਿੰਘ ਜੀ।
ਲਾਲ ਸਿੰਘ।
ਹਾਂ।
ਤੇ ਨਾਂ ਅੱਗੇ?
ਵਲਦ ਬੱਗਾ ਸਿੰਘ।
ਵਾਹ ਜੀ ਵਾਹ। ਬਾਬਾ ਲਾਲ ਸਿੰਘ ਜੀ, ਤੁਹਾਡੀ ਉਮਰ ਤਾਂ ਫਿਰ ਜਦੋਂ ਵੰਡ ਹੋਈ ਉਦੋਂ ਕਿੰਨੀ ਕੁ ਸੀ?
28 ਸਾਲ ਉਮਰ ਆਈ ਜੀ।
ਜਦੋਂ ਪਾਕਿਸਤਾਨ ਤੇ ਵੰਡ, ਫਿਰ ਤਾਂ ਸਾਰਾ ਕੁਝ ਯਾਦ ਹੈ।
ਸੰਨ 47 ਵਿੱਚ।
ਤੇ ਤੁਹਾਡਾ ਪਿਛਲਾ ਪਿੰਡ ਕਿਹੜਾ ਉੱਥੇ?
ਪਿੰਡ ਬਾਕਰ ਕਿਆਂ ਸੀ, ਮੁਸਲਮਾਨਾਂ ਦਾ ਪਿੰਡ ਬਾਕਰ ਕਿਆਂ। ਕਿਤੇ ਸਾਡੇ ਵਡਕੇ ਨੇ ਜਾ ਤੇ ਘੋੜਾ ਵਾਹਿਆ ਨਾ, ਹਾਂਜੀ। ਸਾਨੂੰ ਉਹਨਾਂ ਉੱਥੇ ਸਾਨੂੰ ਮਿਲਾ ਉਹ ਪਿੰਡ ਬਾਕਰ ਕਿਆਂ ਪਿੰਡ।
ਬਾਕਰ ਕੇ ਤਹਿਸੀਲ ਕਿਹੜੀ ਸੀ?
ਤਹਿਸੀਲ ਪਾਕਪਟਨ ਆਈ।
ਤੇ ਜ਼ਿਲ੍ਹਾ?
ਜ਼ਿਲ੍ਹਾ ਮਿੰਟਗੁਮਰੀ ਦਾ।
ਜ਼ਿਲ੍ਹਾ ਮਿੰਟਗੁਮਰੀ ਸੀ।
ਹਾਂ, ਹਾਂ।
ਤਾਂ ਉੱਥੇ ਖੇਤੀ ਕਰਦੇ ਸੀ?
ਖੇਤੀ ਕਰਦੇ ਆ।
ਪਰ ਉਦੋਂ ਜਿਹੜੀ ਉਦੋਂ ਆਪਣੇ ਜਿਹੜੇ
ਥਾਣਾ ਹਵੇਲੀ ਆ।
ਹਵੇਲੀ।
ਹਾਂ।
ਠੀਕ ਹੈ। ਤੇ ਉਦੋਂ, ਹੁਣ ਤਾਂ ਰਾਏ ਸਿੱਖ ਕਹਿੰਦੇ ਹੋ, ਤੇ ਉਸ ਵੇਲੇ ਕੀ ਕਹਿੰਦੇ ਹੁੰਦੇ ਸੀ?
ਉਸ ਟਾਈਮ ਕਹਿੰਦੇ ਆ ਮਾਤਮ।
ਮਾਤਮ।
ਮਾਤਮਾਂ ਦੀ, ਹਾਂ, ਉਹ ਗੱਲ ਏ, ਉਹ ਗੱਲ ਏ।
ਇਹ ਕਿਉਂ ਕਹਿੰਦੇ ਹੁੰਦੇ ਸੀ?
ਉਹਨਾਂ ਦਾ ਜ਼ੋਰ ਸੀ।
ਜ਼ੋਰ ਸੀ।
ਮੁਸਲਮਾਨਾਂ ਦਾ। ਹਾਂ ਜੀ।
ਵੈਸੇ ਵਿਤਕਰਾ ਤਾਂ ਕਰਦੇ ਸੀ ਨਾ ਲੋਕ?
ਵਿਤਕਰਾ ਬਹੁਤ ਕਰਦੇ ਆ। ਇੱਕ ਆਪਣਾ ਰਾਏ ਸਿੱਖ ਆ, ਉਹਨੂੰ ਉਹਨਾਂ ਮਾਰ ਕੁਟਾਈ ਵੀ ਕੀਤੀ ਆਈ। ਉਹ 3 ਸਾਲ ਅੱਗ ਲਾ ਜਾਂਦਾ ਉਹਨਾਂ ਦੇ ਖਲਵਾੜੇ।
ਅੱਛਾ, ਅੱਛਾ।
ਸਾਲ ਬਾਅਦ ਉਹ ਅੱਗ ਠੋਕਦਾ, ਆਂਹਦਾ ਤੂੰ ਮੈਂ ਤੁਹਾਡੇ ਨਾਲ ਸਮਝ ਆਂਦਾ।
ਅੱਛਾ, ਅੱਛਾ।
ਹਾਂ, ਇੱਧਰ ਕੀਤਾ
ਫਿਰ ਤੁਸੀਂ ਉਦੋਂ 28 ਸਾਲ ਬਹੁਤ ਉਮਰ ਹੁੰਦੀ ਹੈ।
ਹਾਂ ਜੀ।
ਤੇ ਉਸ ਤੋਂ ਬਾਅਦ ਇੱਕ ਤੁਸੀਂ ਥੋੜ੍ਹਾ ਹੋਰ ਦੱਸੋ ਵੀ ਅੱਜ ਜੈਮਲ ਫੱਤੇ ਵਾਲੀ ਗੱਲ ਕਹਿੰਦੇ ਰਾਜਪੂਤਾਂ ਲਈ, ਇਹ ਝੂਠ ਹੈ ਕਿ ਸੱਚ ਹੈ?
اوہ پڑھا لکھا کدھر گیا خان سنگھ؟ ایہہ دسیا تاں ایہہ پڑھا لکھا اے۔
چل، چلو میں ਤੁਹਾਨੂੰ ਸਵਾਲ ਕਰਦਾ وی ایہہ جے تے راجپوت ہوندے تاں فیر راجپوتاں نال رشتے داریاں ہونیاں سی۔ جدوں اوہ تاں پانی نہیں بھرن دیندے سی کھوہاں تے، راجپوت کاہدے نال بن گئے؟
ہاں جی، ہاں جی۔
جھوٹ سی ایہہ سارا۔
ایہہ پچھے دو ایہہ سورمے اٹھے نا، پچھے ایہناں دا، اوہناں سندلاں دا ڈولا منگا۔
اوہ ٹھیک اے باپو، اوہ تاں صرف اتہاسک گل ایویں متھے، پر سچائی نہیں اے کوئی۔
سچائی نہیں۔
سچائی نہیں اے۔
سچائی نہیں۔
چلو، ایہدے بارے تھوڑا جیہا بزرگ جیہڑے نیں، ایہہ بالکل ان پڑھ نیں۔ تے میرے نال، کی ناں جی بھائی صاحب تہاڈا؟
خان سنگھ۔
خان سنگھ جی بیٹھے نیں تے خان سنگھ پڑھے لکھے آ۔ ایہناں دی عمر، خان سنگھ جی، کنی عمر اے تہاڈی؟
80-82 ਸਾਲ ہیگی۔
80-82 سال۔
ہاں جی۔
تے چلو جے تسیں پڑھے لکھے ہو، کنے پڑھے ہو؟
ویکھو جی، پڑھے لکھے میں کوئی نہیں جی۔ اچھا۔ بس اوہ ان پڑھ ای سمجھ لے، 47 وچ پاکستان آیا تے جیہڑے نا پڑھن the time سی تے مال چارن لگ پئے۔ 48 دے وچ ای مال چارن لگ پئے۔
غریبی وی بڑی سی اودوں۔
ہاں، غریبی سی بڑی۔
اس کر کے مجبوری سی، پڑھ نہیں سکے۔
ہاں جی۔
چلو، جانکاری رکھدے ہو تسیں۔
ہاں، ماڑی موٹی یادداشت
جیہڑے کچھ اپنے ایتھے رائے سکھ آزاد سینا بنائی اے، ہاں جی۔ منڈے کہندے وی جیمل فتے دی سنتان اے، جے جیمل فتے دی سنتان والا تاں جھوٹھ اے۔
ویکھو جی، ہن ایہدے بارے جیہڑے لکھے پڑھے نوں، اوہ ای جیہڑے نا اوہناں سچ لکھیا یا جھوٹھ لکھیا یا ایہدے بارے ہن آپاں کی کہہ سکدے؟
پر اک گل اے، تسیں اینا جواب دے دیو کہ جے راجپوت ہوندے، ہاں جی، تاں فیر ساڈیاں راجپوتاں نال رشتے داریاں ہونیاں سی کہ نہیں؟
ویکھو جی۔
ہونیاں سی نا، کامن گل اے، ہاں جی، سانجھی گل اے کہ اگر اپنی جے راجپوت اے تاں راجپوت نال رشتے داری ہونی سی۔ جے رشتے داری نہیں، سانوں تاں کھوہ توں پانی نہیں بھرن دے، باپو نے دسیا کہ کھوہ ای دھوندے سی جتھوں پانی پیندے سی۔ ایہدا مطلب اوہنوں شودر سمجھدے سی، نیویں ذات کہندے سی۔
ویکھو جی، اوہ جدوں اوہناں دا رہیا زور، ایہہ بعد وچ جیویں ہن اتہاس کہندے نوں یا سنیاں گلاں آپاں کرنے، وی بعد وچ انگریز آئے، پہلاں ساڈے تے مغل جیہڑے آئے، اوہناں سانوں ماریا، کٹیا،
کلے لٹیا، سپیشل مہاتما نوں نہیں کٹیا، اوہناں نے ساریاں
ساریاں گوتاں نوں کٹیا۔
پر جتھے مہاتم مس گائیڈ ہوئے آ نا، ایتھے ای ہویا کہ جیہڑا اپنے آپ نوں راجپوت کہن لگ گئے، راجپوت نہیں سی، انوسوچت سماج سی، شودر سی، اودوں وی وتکرا ہوندا سی۔
ہاں جی، ہاں جی۔
فیر وی میں تہانوں اس گل دا سپشٹیکرن دواؤنا ایدھروں۔ ہاں، ہاں۔ بابا جی، جے اسیں راجپوت ہوندے تاں سانوں کھوہاں والی گل تسیں سنایو۔ کھوہاں تے کی کردے ہوندے سی؟
اوتھے ایہہ پانی اسیں جل پانی پیندے آ، دریائے ہوندے آ، پندھ کردے آ، تے اوہ سانوں نساراں دھوونیاں وی ہاں، مہاتما پانی کیوں پیتا نے؟ تے اسیں مڑ پانی پیندے آ اوہناں دے کھوہاں دے نساراں توں، اوہ مڑ نسار دھوندے آ۔
ہاں، دیکھو، ایتھوں صاف ظاہر ہوندا اے کہ جتھوں پانی پیتا جاندا سی، اوہنوں دھوتا جاندا سی اس جگہ نوں، تاں ایہدا مطلب کہ اودوں وی انوسوچت سماج وچ سی، جیہنوں لوک کہندے سی نیچ سمجھدے سی، ہتھ وی نہیں۔ ہاں، نیچ سمجھدے سی۔ ایہدا مطلب فیر ایہہ جیہڑی جیمل فتے والی کہانی جھوٹھ اے۔
جھوٹھ اے۔ تے ایہہ تاں اپنے لٹھوڑاں دے، اوہناں دے آئے۔
اوہناں دا سی۔
اوہ راجپوت آئے۔
چلو، ہن آپاں